ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਭਾਈ ਜਸਵੀਰ ਸਿੰਘ ਖਾਲਸਾ ਤੇ ਅਕਸਰ ਮੈਂ ਤੁਹਾਨੂੰ ਲੋਕਾਂ ਨੂੰ ਅ, ਮੁੱਦਿਆਂ ਨੂੰ ਮੁੱਦਿਆਂ ਦੇ ਪ੍ਰਤੀ ਜਾਗਰੂਕ ਕਰਦਾ ਰਹਿੰਦਾ। ਅੱਜ ਅ, ਅਸੀਂ ਸਵੇਰੇ ਜਦੋਂ ਗਏ ਆ, ਚੰਡੀਗੜ੍ਹ ਤੋਂ ਆ ਰਿਹਾ ਸੀਗਾ ਮੈਂ ਪੰਜ ਵਜੇ ਦੇ ਕਰੀਬ। ਇਹ ਜਿਹੜਾ ਪੱਥਰ ਹੈ, ਇੱਥੇ ਸਰਕਾਰ ਨੇ ਇੱਥੇ ਸੜਕ ਬਣਾਉਣੀ ਹੈ ਜਿਹੜੀ ਅ, ਅਨੰਦਪੁਰ ਸਾਹਿਬ ਤੋਂ ਬੁਰਜ ਪਿੰਡ ਦੇ ਵਿੱਚੋਂ ਹੁੰਦੀ ਹੋਈ ਨੂਰਪੁਰ ਬੇਦੀ ਨੂੰ ਜਾਂਦੀ ਹੈ। ਉੱਥੇ ਨੀਂਹ ਪੱਥਰ ਦੀ ਤਿਆਰੀ ਸੀਗੀ ਤੇ ਨੀਂਹ ਪੱਥਰ ਲੱਗਣਾ ਸੀ, ਦੀਵਾਰ ਖੜੀ ਕੀਤੀ ਹੋਈ ਸੀਗੀ ਤੇ ਜਦੋਂ ਵੇਖਿਆ ਵੀ ਇਹ ਜਿਹੜੀ ਇਹ ਕੰਧ ਟਰੈਕਟਰ ਦੇ ਟਾਇਰਾਂ ਦੇ ਨਾਲ ਟੁੱਟੀ ਹੋਈ ਹੈ, ਕਿਉਂਕਿ ਮੈਂ ਸਵੇਰੇ ਵੇਖਿਆ ਸੀਗਾ ਟਰੈਕਟਰ ਦੇ ਟਾਇਰਾਂ ਦੇ ਨਿਸ਼ਾਨ ਸੀਗੇ ਤੇ ਹੁਣ ਵੀ ਟਰੈਕਟਰ ਦੇ ਟਾਇਰਾਂ ਦੇ ਨਿਸ਼ਾਨ ਹੈ। ਮੈਂ ਤੁਹਾਨੂੰ ਦੱਸਣੇ ਚਾਹੁੰਦਾ, ਜਿਹਨੇ ਵੀ ਇਹ ਸ਼ਰਮਨਾਕ ਕਾਰਾ ਕੀਤਾ, ਬਹੁਤ ਗਲਤ ਕੀਤਾ। ਸਰਕਾਰ ਕਦੋਂ ਸੜਕ ਬਣਾਉਂਦੀ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਵੀ ਸਰਕਾਰ ਕਦੋਂ ਸੜਕ ਬਣਾਉਂਦੀ ਹੈ। ਇਹ ਕਿਸੇ ਨੇ ਰੋਸ ਦੇ ਵਿੱਚ ਤੋੜਿਆ ਕਿ ਸੜਕ ਨਹੀਂ ਹਜੇ ਤੱਕ ਬਣ ਰਹੀ, ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਇਹ ਕਿਉਂ ਤੋੜਿਆ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਲੋਕਾਂ ਨੂੰ ਇੰਜ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹ ਸੜਕ ਇੱਥੇ ਅਹ, ਬਣਨੀ ਹੈ, ਕਦੋਂ ਬਣੇਗੀ ਇਹ ਤਾਂ ਸਰਕਾਰੇ ਜਾਣੇ, ਪਰ ਸ਼ਾਇਦ ਰੋਸ ਵਿੱਚ ਤੋੜਿਆ ਜਾਂ ਕਿਸੇ ਨੇ ਸ਼ਰਾਰਤ ਕਰਕੇ ਤੋੜਿਆ, ਇਹ ਉਹੀ ਦੱਸ ਸਕਦਾ ਜਿਹਨੇ ਤੋੜਿਆ। ਆਹ ਦੇਖੋ, ਟਰੈਕਟਰ ਦੇ ਬੈਕ ਟਾਇਰ ਲੱਗੇ ਹੋਏ ਆ, ਇਹ ਬੈਕ ਕਰਕੇ ਟਰੈਕਟਰ ਮਾਰਿਆ ਗਿਆ ਇਹਦੇ ਵਿੱਚ। ਹਾਂਜੀ, ਤੇ ਬਹੁਤ ਗਲਤ ਕੰਮ ਹੈ। ਇਸ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਇਹ ਕਾਰਨਾਮਾ ਕਿਹਨੇ ਕੀਤਾ।